ਮੈਂ ਜਦੋਂ ਵੀ ਚੰਡੀਗੜ੍ਹ ਤੋਂ ਆਉਂਦਾ ਸੀ ਤੇ ਬੜਾ ਮਾਯੂਸ ਹੁੰਦਾ ਹੁੰਦਾ ਸੀ ਕਿ ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਇੰਨਾ ਕੁਝ ਸਾਨੂੰ ਦਿੱਤਾ, ਪਰ ਅਸੀਂ ਜਦੋਂ ਆਉਂਦੇ ਆ ਇਹ ਰਸਤਾ ਟੁੱਟਾ, ਇੱਥੇ ਬਹੁਤ ਸਾਰੇ ਹਾਦਸੇ ਹੁੰਦੇ ਆ, ਬਹੁਤ ਸਾਰੀਆਂ ਮੌਤਾਂ ਹੋਈਆਂ, ਐਕਸੀਡੈਂਟ ਹੋਏ, ਪਰ ਬੜਾ ਦੁੱਖ ਲੱਗਦਾ ਸੀ। ਤੇ ਇੱਕ ਸੌ ਸਤਾਰਾਂ ਵਿਧਾਇਕ ਤੇ ਤੇਰਾਂ ਐਮਪੀ, ਕਿਸੇ ਦਾ ਕੋਈ ਯੋਗਦਾਨ ਨਹੀਂ ਹੈ, ਕੋਈ ਅਹਿਸਾਨ ਨਹੀਂ ਹੈ। ਇਹ ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਬਣਾਈ ਆ, ਆਪਣੇ ਉਹ ਪਿਆਰਿਆਂ ਤੋਂ ਸੇਵਾ ਲਈ ਆ। ਮਹਾਂਪੁਰਸ਼ਾਂ ਦਾ ਜਿਹੜਾ ਇਹ ਕਾਰਜ ਆ ਨਾ, ਮੇਰੇ ਕੋਲ ਤੇ ਮਤਲਬ ਲਫ਼ਜ਼ ਹੀ ਨਹੀਂ ਹੈਗੇ। ਮੈਂ ਤੇ ਜਦੋਂ ਕਿਤੇ ਉਹਨਾਂ ਨੂੰ ਵੇਹਨਾ ਨੰਗੇ ਪੈਰੀ ਤੇ ਸੇਵਾ ਕਰਦਾ, ਬੜਾ ਦੁੱਖ ਲੱਗਦਾ ਵੀ ਸਰਕਾਰਾਂ ਇੱਕ ਸੌ ਸਤਾਰਾਂ ਵਿਧਾਇਕ ਪੱਗ ਬੰਨ੍ਹ ਕੇ ਪਤਾ ਨਹੀਂ ਕਿਹੜੇ ਹਿਸਾਬ ਨਾਲ ਉੱਥੇ ਬੋਲਦੇ ਆ ਤੇ ਸਾਡੇ ਐਮਪੀ ਕਿੱਦਾਂ ਉੱਥੇ ਬੋਲਦੇ ਆ। ਉਹ ਸਾਰੀਆਂ ਪੰਜਾਬ ਦੀਆਂ ਸੜਕਾਂ ਫੇਲ ਆ। ਹੁਣ ਮੈਂ ਐਮਪੀ ਤੇ ਵਿਧਾਇਕਾਂ ਨੂੰ ਮਿਲ ਕੇ ਬੇਨਤੀ ਕਰ ਰਿਹਾ, ਜਿਹੜੇ ਬੜੀਆਂ ਬੜੀਆਂ ਚੀਕਾਂ ਮਾਰਦੇ ਨੇ ਇਸ ਪੰਥ ਦੇ ਰਾਖੇ, ਪੰਜਾਬ ਦੇ ਰਾਖੇ, ਤੇ ਉਹਨਾਂ ਨੂੰ ਮੈਂ ਕਿਹਾ ਵੀ ਆਓ, ਸੰਤ ਕਿਉਂ ਪੈਸੇ ਲਾਉਣ ਕਰੋੜਾਂ ਰੁਪਏ ਮਹਾਂਪੁਰਸ਼ ਜਿਨ੍ਹਾਂ ਨੇ ਸੇਵਾ ਆਰੰਭ ਕਰਤੀ ਆ, ਭਾਈ ਉਹਦੇ ਨਾਲ ਤੇ ਖਲੋ, ਇਹਨਾਂ ਨੇ ਟੈਕਸ ਦੇ ਪੈਸੇ ਆ, ਲਾਓ ਆਣ ਕੇ। ਇਹ ਆ ਵਿਸ਼ਵ ਦੇ ਰਾਜੇ ਜਿਹੜੇ ਦਸਵੇਂ ਪਾਤਸ਼ਾਹ ਨੇ ਕਿਹਾ ਨਾ ਵਿਸ਼ਵ ਦੇ ਰਾਜੇ ਬਣਾ ਦੇਣਾ ਤੁਹਾਨੂੰ, ਇਹ ਵਿਸ਼ਵ ਦੇ ਰਾਜੇ ਆ ਤੇ ਇਹ ਸੇਵਾ ਗੁਰੂ ਸਾਹਿਬ ਨੇ ਲੈ ਲਈ ਆ। ਔਨ ਕੈਮਰਾ ਕਹਿਣ ਡਿਆ, ਜ਼ਿੰਦਗੀ 'ਚ ਜੇ ਕਿਤੇ ਮੈਂ ਮਹਾਰਾਜ ਕਿਰਪਾ ਕਰੇ ਕਿਤੇ ਵੱਡੀ ਪੋਸਟ ਤੇ ਬੈਠਾ ਨਾ, ਆਪਣੀ ਕੌਮ ਦੇ ਸਾਰੇ ਉਲਾਂਭੇ ਲਾਹ ਦੂੰਗਾ। ਕਦੀ ਜ਼ਿੰਦਗੀ 'ਚ ਆਹ ਜੋ ਕੁਛ ਮੈਂ ਵੇਖਿਆ ਨਾ, ਮੈਂ ਨਹੀਂ ਦੇਖਣ ਦਿੰਦਾ ਆਪਣੀ ਕੌਮ ਨੂੰ, ਕਿਉਂਕਿ ਤੁਹਾਡੇ 'ਚ ਜਜ਼ਬਾ ਹੀ ਨਹੀਂ ਯਾਰ ਹੈਗਾ। ਤੁਸੀਂ ਜਾ ਕੇ ਮੁੱਖ ਮੰਤਰੀ ਨੂੰ ਨਹੀਂ ਦੱਸ ਸਕਦੇ ਕਿਹੜੀਆਂ ਸੜਕਾਂ ਪਿੰਡਾਂ ਦੀਆਂ ਗਲੀਆਂ ਬਣਾ ਲਓ, ਨਾਲੀਆਂ ਬਣਾ ਲਓ, ਰੋਈ ਜਾਂਦੇ ਜੀ। ਇਹ ਮੈਂ ਆਵਾਜ਼ਾਂ ਲਾਉਂਦਾ ਰਹੂੰਗਾ ਤੁਹਾਡੇ ਜਰੀਏ। ਇਹ ਸੜਕ ਕੋਈ ਸਰਕਾਰ ਨਹੀਂ ਜੇ ਬਣਾਉਣ ਡਈ, ਇਹ ਸੜਕ ਆ ਜਿਹੜੀ ਕਿਲ੍ਹਾ ਆਨੰਦਗੜ੍ਹ ਵਾਲੇ ਬਾਬਾ ਜੀ ਬਣਾਉਣ ਡੇ। ਮੈਂ ਦੱਸਦੇ ਰਹਿਣਾ ਵਾ। ਮੈਂ ਵੇਖੋ ਤੁਸੀਂ ਵਿਧਾਨ ਸਭਾ ਸੈਸ਼ਨ ਸ਼ੁਰੂ ਹੋ ਲੈਣ ਦਿਓ, ਉੱਥੇ ਵੀ ਜਾਊਂਗਾ, ਇਹ ਏਡਾ ਤਖਤੀ ਲੈ ਕੇ ਜਾਊਂਗਾ।
ਤਖਤ ਸ੍ਰੀ ਕੇਸਗੜ੍ਹ ਸਾਹਿਬ ਅਤੇ ਤਖਤ ਸ੍ਰੀ ਅ, ਸ੍ਰੀ ਅਕਾਲ ਤਖਤ ਸਾਹਿਬ ਨੂੰ ਜੋੜਨ ਵਾਲਾ ਮੁੱਖ ਮਾਰਗ ਹੁਣ ਬਣਦਾ ਹੋਇਆ ਨਜ਼ਰ ਆ ਰਿਹਾ ਹੈ, ਜਿਸ ਨੂੰ ਲੈ ਕੇ ਹੁਣ ਲੋਕਾਂ ਦੇ ਵਿੱਚ ਤੇ ਖਾਸ ਤੌਰ ਸ਼ਰਧਾਲੂਆਂ ਦੇ ਵਿੱਚ ਕਾਫੀ ਖੁਸ਼ੀ ਜਿਹੜੀ ਹੈ ਉਹ ਪਾਈ ਜਾ ਰਹੀ ਹੈ। ਹਾਲਾਂਕਿ ਇਹ ਸ਼ੁਰੂਆਤ ਜਿਹੜੀ ਹੈ ਸੋਨੂ ਜੰਡਿਆਲਾ ਵੱਲੋਂ ਅ, ਕੀਤੀ ਗਈ, ਜਦੋਂ ਉਹਨਾਂ ਵੱਲੋਂ ਇਸ ਜਗ੍ਹਾ ਦੇ ਉੱਤੇ ਬੈਠ ਕੇ ਇੱਕ ਵੀਡੀਓ ਪਾਈ ਗਈ ਸੀ, ਜਿਸ ਤੋਂ ਬਾਅਦ ਕਈ ਗੁਰਮੁਖ ਨਾਮਲੇਵਾ ਸੰਗਤਾਂ ਵੱਲੋਂ ਇਸ ਦੀ ਬੀੜਾ ਚੁੱਕਣ ਦੀ ਗੱਲ ਜਿਹੜੀ ਹੈ ਕਹੀ ਗਈ। ਹਾਲਾਂਕਿ ਸੋਨੂ ਜੰਡਿਆਲਾ ਵੱਲੋਂ ਹਜੇ ਤੱਕ ਕਿਸੇ ਵੀ ਤਰ੍ਹਾਂ ਦੀ ਅਸ਼ਾਂਤੀ ਨਹੀਂ ਬਣਾ ਕੇ ਰੱਖੀ ਗਈ ਹੈ ਤੇ ਲਗਾਤਾਰ ਹੀ ਉਹਨਾਂ ਵੱਲੋਂ ਮੈਂਬਰ ਪਾਰਲੀਮੈਂਟ ਅਤੇ ਵਿਧਾਇਕਾਂ ਨੂੰ ਮੰਗ ਪੱਤਰ ਦੇ ਕੇ ਇਸ ਰਸਤੇ ਨੂੰ ਦੁਬਾਰਾ ਤੋਂ ਵਧੀਆ ਢੰਗ ਨਾਲ ਬਣਾਉਣ ਦੀ ਗੱਲ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਸੋਨੂ ਜੰਡਿਆਲਾ ਜੀ ਸਾਡੇ ਨਾਲ ਮੌਜੂਦ ਨੇ, ਗੱਲਬਾਤ ਵੀ ਕਰਾਂਗੇ ਤੇ ਜਾਣਨ ਦੀ ਵੀ ਕੋਸ਼ਿਸ਼ ਕਰਾਂਗੇ ਕਿ ਕਿਸ ਤਰ੍ਹਾਂ ਉਹਨਾਂ ਦੇ ਦਿਮਾਗ 'ਚ ਆਇਆ ਕਿ ਇਹ ਜਿਹੜਾ ਮਾਰਗ ਹੈ ਇਹ ਬਣਨਾ ਚਾਹੀਦਾ, ਦੋ ਤਖਤ ਜਿਹੜੇ ਨੇ ਉਹ ਜੁੜਨਗੇ ਅਤੇ ਕਿੰਨਾ ਕੁ ਫਾਇਦਾ ਜਿਹੜਾ ਹੈ ਸਿੱਖ ਕੌਮ ਨੂੰ ਮਿਲੇਗਾ। ਇਸ ਬਾਰੇ ਗੱਲਬਾਤ ਕਰਾਂਗੇ ਸੋਨੂ ਜੰਡਿਆਲਾ ਜੀ ਨਾਲ। ਸੋਨੂ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਭਾਈ
ਸੋਨੂ ਜੀ, ਕਿਸੇ ਸਮਾਂ ਸੀਗਾ ਤੁਸੀਂ ਤੁਸੀਂ ਵੀਡੀਓ ਪਾਈ, ਵੀਡੀਓ ਪਾਉਣ ਤੋਂ ਬਾਅਦ ਰਿਜ਼ਲਟ ਮਿਲਣਾ ਸ਼ੁਰੂ ਹੋ ਗਿਆ, ਕੀ ਕਹਿਣਾ ਚਾਹੋਗੇ ਸਭ ਤੋਂ ਪਹਿਲਾਂ?
ਦੇਖੋ, ਇਹ ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਘਰ ਆ, ਖਾਲਸੇ ਦੀ ਜਨਮ ਭੂਮੀ ਨੂੰ ਜਾਣ ਵਾਲਾ ਰਸਤਾ ਹੈ। ਸੱਚੇ ਪਾਤਸ਼ਾਹ ਨੇ ਸਾਨੂੰ ਖੰਡੇ ਬਾਟੇ ਦੀ ਪੌਲ ਦੇ ਕੇ ਜਿੱਥੇ ਬੱਬਰ ਸ਼ੇਰ ਸਿੰਘ ਬਣਾਇਆ, ਉੱਥੇ ਹੀ ਸਾਨੂੰ ਦਸਤਾਰ ਦੇ ਕੇ ਵਿਸ਼ਵ ਦੇ ਰਾਜੇ ਬਣਾਇਆ। ਔਰ ਮਹਾਰਾਜ ਨੇ ਆਪਣੇ ਕੋਲ ਕੁਛ ਨਹੀਂ ਰੱਖਿਆ, ਸਾਰਾ ਕੁਝ ਸਾਨੂੰ ਦਿੱਤਾ। ਸਰਬੰਸ ਵਾਰਤਾ ਹੈ ਆਨੰਦਾਂ ਦੀ ਪੁਰੀ, ਔਰ ਦੋ ਤਖਤਾਂ ਨੂੰ ਜੋੜਨ ਵਾਲਾ ਇਹ ਮੁੱਖ ਮਾਰਗ।
ਹੂੰ
ਜਦੋਂ ਤੱਕ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਆਉਂਦੇ ਆ, ਸਿੱਧਾ ਹੀ ਸ਼੍ਰੀ ਤਖਤ ਸ਼੍ਰੀ ਕੇਸਗੜ੍ਹ ਸਾਹਿਬ।
ਹੂੰ
ਬਹੁਤ ਲੱਖਾਂ ਸ਼ਰਧਾਲੂ ਦਰਸ਼ਨ ਦਿਦਾਰੇ ਕਰਨ ਆਉਂਦੇ, ਕੁਝ ਵੀਰ ਸਾਡੇ ਫੁੱਲ ਪਾਉਣ ਆਉਂਦੇ ਆ ਕੀਰਤਪੁਰ ਸਾਹਿਬ।
ਕੀ ਤੋਂ ਸਰ?
ਇਹ ਜਿਹੜੀ ਸੜਕ ਹੈ ਬਹੁਤ ਸਾਰੇ ਧਾਰਮਿਕ ਸਥਾਨਾਂ ਨੂੰ ਜੋੜਦੀ ਆ, ਜਿਵੇਂ ਕਿ ਮਾਂ ਨੈਣਾ ਦੇਵੀ, ਬਾਬਾ ਬਾਲਕ ਨਾਥ, ਬਾਬਾ ਵਡਭਾਗ ਸਿੰਘ ਜੀ, ਬਾਬਾ ਬੁੱਢਨ ਸ਼ਾਹ, ਬਾਬਾ ਗੁਰਦਿੱਤਾ, ਕੀਰਤਪੁਰ ਸਾਹਿਬ, ਮਨੀਕਰਨ ਸਾਹਿਬ ਔਰ ਚੰਡੀਗੜ੍ਹ ਤੇ ਪੀਰ ਨਿਗਾਹਾ, ਇਹ ਹਿਮਾਚਲ ਨੂੰ ਵੀ ਨਾਲ ਜੋੜਦੀ ਆ ਔਰ ਬਹੁਤ ਸਾਰੇ ਪਵਿੱਤਰ ਸਥਾਨਾਂ ਨੂੰ ਇਹ ਸੜਕ ਜੋੜਦੀ ਆ।
ਹੂੰ ਬਾਬਾ ਗੁਰੂ। ਹੂੰ ਹੂੰ
ਪਰ ਕਿਸੇ ਵੀ ਸਰਕਾਰ ਨੇ ਇਸ ਸੜਕ ਵੱਲ ਧਿਆਨ ਨਹੀਂ ਦਿੱਤਾ।
ਹੂੰ
ਮੈਂ ਜਦੋਂ ਵੀ ਚੰਡੀਗੜ੍ਹ ਤੋਂ ਆਉਂਦਾ ਸੀ ਤੇ ਬੜਾ ਮਾਯੂਸ ਹੁੰਦਾ ਹੁੰਦਾ ਸੀ ਕਿ ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਇੰਨਾ ਕੁਝ ਸਾਨੂੰ ਦਿੱਤਾ, ਪਰ ਅਸੀਂ ਜਦੋਂ ਆਉਂਦੇ ਆ ਇਹ ਰਸਤਾ ਟੁੱਟਾ। ਇੱਥੇ ਬਹੁਤ ਸਾਰੇ ਹਾਦਸੇ ਹੁੰਦੇ ਆ, ਬਹੁਤ ਸਾਰੀਆਂ ਮੌਤਾਂ ਹੋਈਆਂ, ਐਕਸੀਡੈਂਟ ਹੋਏ, ਪਰ ਬੜਾ ਦੁੱਖ ਲੱਗਦਾ ਸੀ। ਔਰ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ, ਸੱਚੇ ਪਾਤਸ਼ਾਹ ਦੀ ਕਿਰਪਾ ਦੇ ਨਾਲ ਅੱਜ ਜਿਹੜੀ ਅਰਦਾਸ ਬੇਨਤੀ ਗੁਰੂ ਸਾਹਿਬ ਨੇ ਪ੍ਰਵਾਨ ਕੀਤੀ, ਕਿਸੇ ਸਰਕਾਰ ਨੇ ਨਹੀਂ ਬਣਾਈ, ਕਿਸੇ ਵੀ ਅੱਜ ਇੱਕ ਸੌ ਸਤਾਰਾਂ ਵਿਧਾਇਕ ਤੇ ਤੇਰਾਂ ਐਮਪੀ, ਕਿਸੇ ਦਾ ਕੋਈ ਯੋਗਦਾਨ ਨਹੀਂ ਹੈ, ਕੋਈ ਅਹਿਸਾਨ ਨਹੀਂ ਆ।
ਹੂੰ ਹੂੰ
ਇਹ ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਬਣਾਈ ਆ, ਆਪਣੇ ਉਹ ਪਿਆਰਿਆਂ ਤੋਂ ਸੇਵਾ ਲਈ ਆ। ਔਰ ਇਹ ਜਿਹੜੀ ਸੜਕ ਆ, ਜਿੰਨੀ ਕੁ ਪਹਿਲਾਂ ਹੈਗੀ ਸੀ ਨਾ, ਉਹਦੇ ਨਾਲੋਂ ਦਸ ਗੁਣਾ ਵੱਡੀ ਸੜਕ ਬਣਾਤੀ ਆ।
ਹੂੰ
ਔਰ ਇਹਦੀ ਸੇਵਾ ਜਿਹੜੀ ਆ ਰੱਬ ਦੇ ਉਹ ਰੂਹਾਂ, ਰੱਬੀ ਰੂਹਾਂ ਲੈ ਰਹੀਆਂ ਵਾ ਕਿਲ੍ਹਾ ਆਨੰਦਗੜ੍ਹ ਵਾਲੇ ਮਹਾਂਪੁਰਸ਼, ਜਿਨ੍ਹਾਂ ਬਹੁਤ ਸੇਵਾਵਾਂ ਕੀਤੀਆਂ। ਔਰ ਮਹਾਂਪੁਰਸ਼ਾਂ ਦਾ ਜਿਹੜਾ ਇਹ ਕਾਰਜ ਆ ਨਾ, ਮੇਰੇ ਕੋਲ ਤੇ ਮਤਲਬ ਲਫ਼ਜ਼ ਹੀ ਨਹੀਂ ਹੈਗੇ। ਮੈਂ ਤੇ ਜਦੋਂ ਕਿਤੇ ਉਹਨਾਂ ਨੂੰ ਵੇਹਨਾ ਨੰਗੇ ਪੈਰੀ ਇੱਥੇ ਸੇਵਾ ਕਰਦਾ, ਬੜਾ ਦੁੱਖ ਲੱਗਦਾ ਵੀ ਸਰਕਾਰਾਂ ਇੱਕ ਸੌ ਸਤਾਰਾਂ ਵਿਧਾਇਕ ਪੱਗ ਬੰਨ੍ਹ ਕੇ ਪਤਾ ਨਹੀਂ ਕਿਹੜੇ ਹਿਸਾਬ ਨਾਲ ਉੱਥੇ ਬੋਲਦੇ ਆ ਤੇ ਸਾਡੇ ਐਮਪੀ ਕਿੱਦਾਂ ਉੱਥੇ ਬੋਲਦੇ ਆ। ਉਹ ਸਾਰੀਆਂ ਪੰਜਾਬ ਦੀਆਂ ਸੜਕਾਂ ਫੇਲ ਆ। ਜਿਹੜਾ ਦਸਵੇਂ ਪਾਤਸ਼ਾਹ ਦੇ ਘਰ ਨੂੰ ਆਉਣ ਵਾਲਾ ਰਸਤਾ, ਜਿੱਥੋਂ ਇਹ ਪੱਗ ਦਸਤਾਰ ਮਿਲੀ ਆ, ਉਹ ਸਰਕਾਰ ਸੜਕ ਨਾ ਬਣਾ ਸਕੇ। ਇਹ ਕੋਈ ਸਰਕਾਰ ਵੀ, ਚਾਹੇ ਇਹ ਸਰਕਾਰ ਨਹੀਂ, ਇਸ ਤੋਂ ਪਹਿਲੀਆਂ ਸਰਕਾਰਾਂ ਵੀ, ਕਿਸੇ ਨੇ ਧਿਆਨ ਨਹੀਂ ਦਿੱਤਾ। ਗਡਕਰੀ ਸਾਹਿਬ ਨੇ ਨੀਂਹ ਪੱਥਰ ਰੱਖਤਾ ਔਰ ਬਾਅਦ ਵਿੱਚ ਧਿਆਨ ਨਹੀਂ ਦਿੱਤਾ ਅਕਾਲੀ ਗਵਰਨਮੈਂਟ ਸਰਕਾਰ 'ਚ। ਚਲੋ, ਮਹਾਰਾਜ ਸੱਚੇ ਪਾਤਸ਼ਾਹ ਨੇ ਜਿਹਦੇ ਕੋਲ ਸੇਵਾ ਲੈਣੀ ਸੀ, ਉਹ ਗੁਰੂ ਸਾਹਿਬ ਨੇ ਲੈ ਲਈ। ਹੁਣ ਮੈਂ ਐਮਪੀ ਤੇ ਵਿਧਾਇਕਾਂ ਨੂੰ ਮਿਲ ਕੇ ਬੇਨਤੀ ਕਰ ਰਿਹਾ, ਜਿਹੜੇ ਬੜੀਆਂ ਬੜੀਆਂ ਚੀਕਾਂ ਮਾਰਦੇ ਨੇ ਇਸ ਪੰਥ ਦੇ ਰਾਖੇ, ਪੰਜਾਬ ਦੇ ਰਾਖੇ, ਤੇ ਉਹਨਾਂ ਨੂੰ ਮੈਂ ਕਿਹਾ ਵੀ ਆਓ, ਸੰਤ ਕਿਉਂ ਪੈਸੇ ਲਾਉਣ ਕਰੋੜਾਂ ਰੁਪਈਏ ਮਹਾਂਪੁਰਸ਼, ਜਿਨ੍ਹਾਂ ਨੇ ਸੇਵਾ ਆਰੰਭ ਕਰਤੀ ਆ, ਭਾਈ ਉਹਦੇ ਨਾਲ ਤੇ ਖਲੋ। ਇੰਨੇ ਇੰਨੇ ਟੈਕਸ ਦੇ ਪੈਸੇ ਆ, ਲਾਓ ਆਣ ਕੇ। ਕਿਉਂ ਨਹੀਂ ਲਾਉਂਦੇ ਤੁਸੀਂ? ਇੰਨੀਆਂ ਇੰਨੀਆਂ ਸਿਕਿਉਰਟੀਆਂ ਲੈ ਕੇ ਇੰਨਾ ਭਾਰ ਪਾਉਣ ਡਿਆ ਜੇ, ਤੇ ਉਹ ਵੀ ਬਰਦਾਸ਼ਤ ਕਰਦੇ ਆ ਨਾ, ਤੇ ਲਾਓ। ਪਰ ਮੈਨੂੰ ਲੱਗਦਾ ਪਤਾ ਨਹੀਂ ਵਿਧਾਨ ਸਭਾ ਪਾਰਲੀਮੈਂਟ ਤੱਕ ਆਵਾਜ਼ ਤੇ ਜਾਊਗੀ ਸਾਡੀ, ਪਰ ਜੇ ਇਹਨਾਂ ਨੇ ਨਾ ਵੀ ਇਹ ਚੁੱਕਿਆ ਮੁੱਦਾ, ਪਰ ਬਾਬਾ ਜੀ ਨੇ ਸੜਕ ਬਣਾਉਣੀ ਸ਼ੁਰੂ ਕਰਤੀ ਆ। ਔਰ ਇਹ ਸੜਕ ਬਣਾਉਣੀ ਕਿੱਦਾਂ ਸ਼ੁਰੂ ਕੀਤੀ ਆ ਕਿ ਉੱਥੋਂ ਜਦੋਂ ਆਪਾਂ ਅਨੰਦਪੁਰ ਸਾਹਿਬ ਤੋਂ ਤੁਰਦੇ ਆ ਨਾ, ਹੁਣ ਤੁਹਾਨੂੰ ਮੈਂ ਇੱਕ ਡੈਮੋ ਵਿਖਾਉਣਾ ਵੀ ਇਹ ਸੜਕ ਦੇ ਵਿੱਚ ਤੇ ਦੂਜੀਆਂ ਸੜਕਾਂ 'ਚ ਫਰਕ ਕੀ ਆ। ਇਹ ਰੱਬ ਦੀਆਂ ਉਹ ਰੂਹਾਂ ਨੇ, ਇਹ ਰੱਬ ਦੇ ਉਹ ਪਿਆਰੇ, ਕਹਿੰਦੇ ਸੰਤ ਜਲ ਤੋਂ ਥਲ ਬਣਾ ਦਿੰਦੇ, ਮੋਇਆਂ ਵਿੱਚ ਜਾਨਾਂ ਪਾ ਦਿੰਦੇ। ਇਹ ਉਹ ਸੰਤਾਂ ਨੇ ਕਾਰਜ ਆਰੰਭ ਕੀਤੇ ਆ ਜਿਹੜੇ ਪੂਰਨ ਮਹਾਂਪੁਰਸ਼ ਨੇ, ਰੱਬੀ ਰੂਹਾਂ ਨੇ, ਦਸਵੇਂ ਪਾਤਸ਼ਾਹ ਦੇ ਪਿਆਰੇ ਨੇ। ਤੇ ਇਹ ਤੁਹਾਨੂੰ ਮੈਂ ਸੜਕ ਦੇ ਜਿਹੜਾ ਵਿਖਾ ਦਿੰਦਾ, ਇਹ ਮਹਾਂਪੁਰਸ਼ਾਂ ਦੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ। ਪਰਮਾਤਮਾ ਲੰਮੀਆਂ ਉਮਰਾਂ ਕਰੇ, ਗੁਰੂ ਸਾਹਿਬ ਕਿਰਪਾ ਕਰਨ। ਐਸੇ ਸੰਤ ਜਿੰਨਾ ਚਿਰ ਸਾਡੇ ਕੋਲ ਹੈਗੇ ਆ ਨਾ, ਪੂਰੇ ਵਰਲਡ ਦੇ ਵਿੱਚ ਹੀ ਸਾਡੀ ਸਰਕਾਰ ਹੈ। ਇਹ ਆ ਵਿਸ਼ਵ ਦੇ ਰਾਜੇ, ਜਿਹੜੇ ਦਸਵੇਂ ਪਾਤਸ਼ਾਹ ਨੇ ਕਹਿੰਦਾ ਵਿਸ਼ਵ ਦੇ ਰਾਜੇ ਬਣਾ ਦੇਣਾ ਤੁਹਾਨੂੰ, ਇਹ ਵਿਸ਼ਵ ਦੇ ਰਾਜੇ ਆ। ਤੇ ਇਹ ਸੇਵਾ ਗੁਰੂ ਸਾਹਿਬ ਨੇ ਲੈ ਲਈ ਆ। ਹੁਣ ਇਹ ਸੜਕ ਵੇਖੋ ਤੁਸੀਂ, ਅੱਗੇ ਆ ਜਾਓ ਭਾਜੀ, ਇਹ ਨਕਸ਼ਾ ਵਾ ਦੇਖੋ। ਇਹ ਸੜਕ ਜਿਹੜੀ ਆ ਅਠਾਰਾਂ ਫੁੱਟ ਸੀਵਰੇਜ ਪਵੇਗਾ, ਠੀਕ ਹੈ ਜੀ, ਕਿਉਂਕਿ ਇੱਥੇ ਇਹਨਾਂ ਨੇ ਬਣਾ ਦੇਣਾ ਜਿਹੜੇ ਜਾਨਵਰ ਬਹੁਤ ਨੇ ਇੱਥੇ, ਜਲ ਛਕਣ ਦੇ ਲਈ ਉਹਨਾਂ ਦੇ ਜਿਹੜਾ ਉਹ ਕਿਤੇ ਪਾਣੀ ਦੀ ਉਹਨਾਂ ਨੂੰ ਕਮੀ ਨਾ ਆਵੇ।
ਹੂੰ
ਫਿਰ ਪੱਚੀ ਫੁੱਟ ਰੁੱਖ ਅੱਗੇ ਲੱਗਣਗੇ, ਪੈਂਤੀ ਫੁੱਟ ਸੜਕ, ਪੰਜ ਫੁੱਟ ਡਿਵਾਈਡਰ ਦੇ ਵਿੱਚ ਫਿਰ ਫੁੱਲਾਂ ਵਾਲੇ ਰੁੱਖ, ਫਿਰ ਪੈਂਤੀ ਫੁੱਟ ਸੜਕ, ਫਿਰ ਪੱਚੀ ਫੁੱਟ ਰੁੱਖ, ਅਠਾਰਾਂ ਫੁੱਟ ਸੀਵਰੇਜ। ਇੰਨੀ ਸੋਹਣੀ ਸੜਕ ਬਣਨੀ। ਔਰ ਰੁੱਖ ਜਿਹੜੇ ਲੱਗਣੇ ਆ ਨਾ, ਉਹ ਜਿਨ੍ਹਾਂ ਦਾ ਗੁਰਬਾਣੀ 'ਚ ਜ਼ਿਕਰ ਆਉਂਦਾ ਉਹ ਰੁੱਖ ਲੱਗਣੇ ਆ। ਇਹ ਪਰਮਾਤਮਾ ਦੀ ਕਿਰਪਾ ਨਾਲ ਬਹੁਤ ਸੋਹਣੀ ਸੜਕ ਬਣਨੀ ਆ। ਜ਼ਿੰਦਗੀ 'ਚ ਔਨ ਕੈਮਰਾ ਕਹਿਣ ਡਿਆ, ਜ਼ਿੰਦਗੀ 'ਚ ਜੇ ਕਿਤੇ ਮੈਂ ਮਹਾਰਾਜ ਕਿਰਪਾ ਕਰੇ ਕਿਤੇ ਵੱਡੀ ਪੋਸਟ ਤੇ ਬੈਠਾ ਨਾ, ਆਪਣੀ ਕੌਮ ਦੇ ਸਾਰੇ ਲਾਮੇ ਲਾ ਦੂੰਗਾ। ਕਦੀ ਜ਼ਿੰਦਗੀ 'ਚ ਆਹ ਜੋ ਕੁਛ ਮੈਂ ਵੇਖਿਆ ਨਾ, ਮੈਂ ਨਹੀਂ ਦੇਖਣ ਦਿੰਦਾ ਆਪਣੀ ਕੌਮ ਨੂੰ, ਕਿਉਂਕਿ ਤੁਹਾਡੇ 'ਚ ਜਜ਼ਬਾ ਹੀ ਨਹੀਂ ਯਾਰ ਹੈਗਾ। ਤੁਸੀਂ ਜਾ ਕੇ ਮੁੱਖ ਮੰਤਰੀ ਨੂੰ ਨਹੀਂ ਦੱਸ ਸਕਦੇ ਕਿਹੜੀਆਂ ਸੜਕਾਂ, ਪਿੰਡਾਂ ਦੀਆਂ ਗਲੀਆਂ ਬਣਾ ਲਓ, ਨਾਲੀਆਂ ਬਣਾ ਲਓ, ਰੋਈ ਜਾਂਦੇ ਜੇ। ਆਹ ਕੰਮ ਸੀ ਕਰਨ ਵਾਲਾ, ਇਹ ਕੰਮ ਨਹੀਂ ਤੁਹਾਡੇ ਕੋਲ ਹੈ। ਇਸ ਕਰਕੇ ਮੇਰੇ ਲਈ, ਮੈਂ ਆਪਣੇ ਸਾਰਿਆਂ ਨੂੰ ਹੀ ਕਹਿੰਦਾ, ਮੈਂ ਕਿਸੇ ਇੱਕ ਨੂੰ ਨਹੀਂ ਕਹਿੰਦਾ, ਸਾਰਿਆਂ ਨੂੰ ਵੀ ਭਰਾਓ ਧਿਆਨ ਦਿਓ, ਇੱਦਾਂ ਨਹੀਂ ਕਰਨਾ ਚਾਹੀਦਾ। ਰੱਬ ਦੇ ਘਰ ਨੂੰ ਜਾਣ ਵਾਲਾ ਰਸਤਾ ਵਾ। ਰਾਤ ਨੂੰ ਖਲੋਤੇ ਆ ਨਾ, ਇਹ ਤੁਸੀਂ ਕਰਮਾਂ ਭਾਗਾਂ ਵਾਲੇ ਜੇ ਜਿਹੜੇ ਦਸਵੇਂ ਪਾਤਸ਼ਾਹ ਦੇ ਘਰ ਦੀ ਸੇਵਾ ਤੁਹਾਨੂੰ ਮਿਲੀ ਆ। ਇਹ ਕਿਤੇ ਕੋਈ ਕਿਸੇ ਨੂੰ ਗਾਲਾਂ ਕੱਢਣ ਡਿਆ, ਕੋਈ ਕਿਤੇ ਰੌਲਾ ਪਾਉਣ ਡਿਆ, ਤਾਂ ਤੁਸੀਂ ਇੱਥੇ ਆ ਕੇ ਕਵਰੇਜ ਕਰਨ ਡਿਆ ਜੇ, ਤੇ ਹਜ਼ਾਰਾਂ ਸੰਗਤਾਂ ਨੇ ਤੁਹਾਡੇ ਜਰੀਏ ਦੇਖਣਾ ਵਾ। ਇਹ ਦੇਖੋ, ਮਹਾਪੁਰਸ਼ਾਂ ਨੇ ਇੱਕ ਡੈਮੋ ਵੀ ਬਣਾ ਕੇ ਸੜਕ ਦੀ ਲਾਤੀ ਇੱਥੇ, ਡੈਮੋ ਬਣ ਗਈ ਆ। ਔਰ ਤੁਸੀਂ ਦੇਖਿਓ ਸੜਕ ਕਿੰਨੀ ਪਿਆਰੀ ਬਣੀ ਆ, ਔਰ ਆਲੇ ਦੁਆਲੇ ਹੁਣ ਜਿਹੜੀਆਂ ਸੰਗਤਾਂ ਆਉਂਦੀਆਂ ਨੇ ਔਰ ਬਹੁਤ ਖੁਸ਼ੀ-ਖੁਸ਼ੀ ਇੱਥੋਂ ਝੋਲੀਆਂ ਭਰ ਕੇ ਜਾਂਦੀਆਂ, ਬੜਾ ਖੁਸ਼ ਹੁੰਦੇ ਨੇ ਉਹ ਕਿ ਸੰਤਾਂ ਨੇ ਕਾਰਜ ਆਰੰਭਤਾ। ਜਿੰਨਾ ਚਿਰ ਸਾਡੇ ਕੋਲ ਐਸੇ ਸੰਤ ਨੇ, ਸਾਡੀ ਸਦਾ ਹੀ ਸਰਕਾਰ ਹੈ।
ਔਰ ਸੋਨੂ ਜੀ, ਕਿੰਨਾ ਸਮਾਂ ਇਸ ਇਸ ਨੂੰ ਜਿਹੜਾ ਹੈ ਉਹ ਲੱਗ ਸਕਦਾ ਹੈ? ਔਰ ਨਾਲ ਹੀ ਜੇਕਰ ਗੱਲ ਕੀਤੀ ਜਾਵੇ ਤਾਂ ਕੀ ਲੱਗਦਾ ਹੈ ਕਿ ਅ, ਕਿਸ ਤਰ੍ਹਾਂ ਦੇ ਹਾਲਾਤ ਜਿਹੜੇ ਬਣਦੇ ਹੋਏ ਨਜ਼ਰ ਆਉਣ, ਕਿੰਨਾ ਸਮਾਂ ਜਿਹੜਾ ਹੈ ਉਹ ਲੱਗੇਗਾ ਇਸ ਸੜਕ ਨੂੰ ਜਿਹੜਾ ਹੈ ਬਣਦੇ ਹੋਏ, ਜਿਹੜਾ ਜ- ਜ- ਜਦੋਂ ਕੰਪਲੀਟ ਹੋ ਜਾਏਗੀ ਇਹ ਸੜਕ ਜਿਹੜੀ ਹੈ?
ਭਾਜੀ, ਹੋਲੀਆਂ ਤੱਕ ਮੇਰੇ ਹਿਸਾਬ ਨਾਲ ਕੰਪਲੀਟ ਹੋ ਜੂ, ਪਰ ਸਰਕਾਰ, ਪ੍ਰਸ਼ਾਸਨ, ਖੁਦ ਸੀਐਮ ਸਾਹਿਬ ਨੂੰ ਇੱਥੇ ਆਪ ਉਤਰਨਾ ਚਾਹੀਦਾ। ਤੇਰਾਂ ਦੇ ਤੇਰਾਂ ਐਮਪੀਆਂ ਨੂੰ ਮੈਂ ਗਿਆ, ਮੈਂ ਜਾਣਾ ਕੱਲੇ ਕੱਲੇ ਕੋ। ਮੈਂ ਕੋਈ ਪਾਰਟੀ ਬਾਜੀ ਨਹੀਂ, ਹਰ ਕਿਸੇ ਨੂੰ ਪਾਰਟੀ ਬਾਜੀ ਤੋਂ ਉੱਠ ਕੇ ਮਿਲਦੇ ਆ। ਇੱਕ ਗੱਲ ਮੇਰੀ ਸੁਣ ਲੈਣ, ਜੇ ਇਹ ਮਸਲੇ ਨੂੰ ਇੱਥੇ ਤੱਕ ਤੁਸੀਂ ਰੱਖਿਆ, ਵਿਧਾਨ ਸਭਾ ਪਾਰਲੀਮੈਂਟ ਤੱਕ ਮੈਂ ਲੈ ਕੇ ਜਾਊਂ, ਜੋ ਮਰਜ਼ੀ ਹੋ ਜੇ। ਇਹਨੂੰ ਤੁਸੀਂ ਇੱਥੋਂ ਤੱਕ ਨਾ ਸਮਝਿਓ, ਫਿਰ ਤੁਸੀਂ ਕਦੀ ਇਹ ਗੱਲ ਨਾ ਕਹੋ ਵੀ ਅਸੀਂ ਪੰਥ ਦੇ ਤੇ ਅਸੀਂ ਪੰਜਾਬ ਦੇ ਆ। ਤੇ ਪੰਜਾਬ ਦੀ ਗੱਲ ਕਰਨੀ ਪਊ ਤੁਹਾਨੂੰ। ਤੇ ਮੇਰੀ ਹਰ ਇੱਕ ਐਮਪੀ ਔਰ ਐਮਐਲਏ ਨੂੰ ਬੇਨਤੀ ਹੈ ਕਿ ਭਰਾਓ ਧਿਆਨ ਦਿਓ, ਜਿੰਨਾ ਮੈਂ ਪਿਆਰ ਕਰਦਾ ਤੁਸੀਂ ਪਿਆਰ ਕਰਦੇ ਜੇ। ਕਿਸੇ ਵੇਲੇ ਨਹੀਂ ਧਿਆਨ ਚ ਹੁੰਦਾ, ਪਰ ਇਹ ਬਹੁਤ ਜ਼ਿਆਦਾ ਅੱਜ ਚਰਚਾ ਦਾ ਵਿਸ਼ਾ ਵਾ। ਜ਼ਰੂਰ ਆਓ ਔਰ ਬਾਬਾ ਜੀ ਦੇ ਨਾਲ ਗੱਲ ਕਰਕੇ ਇਸ ਸੜਕ ਨੂੰ ਵਧੀਆ ਸੋਹਣਾ ਬਣਾਓ, ਔਰ ਪ੍ਰਮਾਤਮਾ ਤੁਹਾਡੇ ਕੋਲੋਂ ਸੇਵਾ ਲੈ ਲੇ, ਇਸ ਤੋਂ ਚੰਗੇ ਕਰਮ ਭਾਗ ਕੀ ਹੋ ਸਕਦੇ ਆ। ਜ਼ਰੂਰੀ ਆ। ਮੈਂ ਸਪੀਕਰ ਸਾਹਿਬ ਨੂੰ ਮਿਲਣ ਗਿਆ, ਉਹਨਾਂ ਨੇ ਇਸ ਮਸਲੇ ਤੇ ਮੇਰੇ ਨਾਲ ਗੱਲ ਕਰਨਾ ਚੰਗਾ ਹੀ ਨਹੀਂ ਸਮਝਿਆ।
ਹੂੰ
ਇਸ ਕਰਕੇ ਮੇਰੀ ਬੇਨਤੀ ਆ, ਜ਼ਰੂਰੀ ਆ, ਔਰ ਮੈਨੂੰ ਆਸ ਉਮੀਦ ਆ ਵੀ ਜ਼ਰੂਰ, ਮੈਨੂੰ ਆਸ ਆ ਵੀ ਇਹ ਪਾਰਲੀਮੈਂਟ ਦੇ ਵਿੱਚ ਜਿਵੇਂ ਬੰਦੀ ਸਿੰਘਾਂ ਦੇ ਗੱਲ ਹੋਈ ਸੀ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਤੇ ਗੱਲ ਹੋਈ ਸੀ, ਸਰਦਾਰ ਔਜਲਾ ਅੰਮ੍ਰਿਤਸਰ ਦੇ ਐਮਪੀ ਨੇ, ਉਹਨਾਂ ਚੁੱਕੀ ਸੀ। ਇੱਥੇ ਵੀ ਆਏ ਸੀ ਮੌਕਾ ਦੇਖਣ, ਔਜਲਾ ਸਾਹਿਬ ਮੇਰੇ ਨਾਲ ਆਏ ਸੀਗੇ, ਔਰ ਉਹਨਾਂ ਨੇ ਕਿਹਾ ਸੀ ਵੀ ਮਹਾਰਾਜ ਇਹ ਘਰ ਦੀ ਸੇਵਾ ਤੇਰੇ ਦੀ ਜਿਹੜੀ ਆ ਉਹ ਅਸੀਂ ਅਰਦਾਸ ਬੇਨਤੀ ਗੁਰੂ ਸਾਹਿਬ ਦੇ ਗਾੜੀ ਉਹਨਾਂ ਕੀਤੀ ਸੀ ਵੀ ਮਹਾਰਾਜ ਜਦੋਂ ਮੈਂ ਤੀਜੀ ਵਾਰੀ ਜਿੱਤੂੰਗਾ ਨਾ ਤੇ ਇਸ ਮੁੱਦੇ ਨੂੰ ਪਾਰਲੀਮੈਂਟ 'ਚ ਚੁੱਕੂੰਗਾ। ਤੇ ਗੁਰੂ ਸਾਹਿਬ ਕਿਰਪਾ ਕਰਨ, ਹੋ ਸਕਦਾ ਉਹਨਾਂ ਕੋਲ ਸੇਵਾ ਲੈ ਲੈਣ, ਪਰ ਉਹ ਗਡਕਰੀ ਸਾਹਿਬ ਨਾਲ ਗੱਲ ਜ਼ਰੂਰ ਕਰਨ। ਤੇਰਾਂ ਦੇ ਤੇਰਾਂ ਐਮਪੀ ਆ, ਇਕੱਠੇ ਹੋ ਕੇ ਜਾਣ ਔਰ ਇਹ ਸੜਕ ਵੱਲ ਧਿਆਨ ਦੇਣ। ਪੰਜਾਬ ਸਰਕਾਰ ਜ਼ਰੂਰ ਦੇਵੇ, ਕਿਉਂਕਿ ਔਜਲਾ ਸਾਹਿਬ ਨੇ ਮੁੱਖ ਮੰਤਰੀ ਨੂੰ, ਚੀਫ ਸੈਕਟਰੀ ਨੂੰ ਔਰ ਗਡਕਰੀ ਸਾਹਿਬ ਨੂੰ ਲਿਖਿਆ, ਔਰ ਗੱਲ ਵੀ ਕਈਆਂ ਦੇ ਨਾਲ ਉਹਨਾਂ ਫੋਨ ਤੇ ਮੇਰੇ ਸਾਹਮਣੇ ਕੀਤੀ ਵੀ ਇਹ ਸੜਕ ਵੱਲ ਧਿਆਨ ਦਿਓ, ਬੜਾ ਜ਼ਰੂਰੀ ਆ।
ਕਿੰਨਾ ਕੁ ਖੁਸ਼ੀ ਹੋਈ ਜਦੋਂ ਇਸ ਤਰ੍ਹਾਂ ਦੀਆਂ ਅ, ਜਦੋਂ ਮੈਂਬਰ ਪਾਰਲੀਮੈਂਟ ਆਵਾਜ਼ ਚੁੱਕਦੇ ਨੇ, ਤੁਸੀਂ ਮੰਗ ਪੱਤਰ ਦੇ ਰਹੇ ਨੇ, ਰਿਸਪੌਂਸ ਮਿਲਦਾ, ਕਿੰਨੀ ਕੁ ਖੁਸ਼ੀ ਹੁੰਦੀ ਹੈ ਜਦੋਂ ਇਸ ਤਰ੍ਹਾਂ ਦੇ ਰੋਡ ਨੂੰ ਲੈ ਕੇ ਔਰ ਖਾਸ ਦੋਵੇਂ ਤਖਤਾਂ ਨੂੰ ਜੋੜਨ ਵਾਲੇ ਰੋਡ ਨੂੰ ਲੈ ਕੇ ਜੇਕਰ ਕੋਈ ਆਵਾਜ਼ ਚੁੱਕਦਾ ਹੈ ਤਾਂ?
ਭਾਜੀ ਬੜੀ ਖੁਸ਼ੀ ਗੁਰੂ ਸਾਹਿਬ ਦੇ ਘਰ ਨੂੰ ਜਾ ਕੇ, ਇਹ ਤੇ ਕਰਮਾਂ ਭਾਗਾਂ ਨਾਲ ਗੁਰੂ ਸਾਹਿਬ ਨੇ ਤੇ ਸਾਨੂੰ ਦਿੱਤੀਆਂ ਬਖਸ਼ਿਸ਼ਾਂ।
ਹੂੰ
ਅਸੀਂ ਕੌਣ ਹੈ, ਸਾਡੀ ਕੀ ਪਹਿਚਾਣ ਹੈ? ਉੱਥੇ ਅਸੀਂ ਪੱਗ ਬੰਨ੍ਹ ਕੇ ਜਦੋਂ ਬਹਿੰਦੇ ਆ ਨਾ, ਦਸਵੇਂ ਪਾਤਸ਼ਾਹ ਦੇ ਪੋਤੇ ਆ ਅਸੀਂ।
ਹੂੰ
ਔਰ ਮੈਂ ਇੱਕ ਗੱਲ ਤੁਹਾਨੂੰ ਦੱਸਦਾ, ਮੈਂ ਸਾਰਿਆਂ ਦੇ ਵੇਖਿਆ ਚਿਹਰੇ ਜਿਹੜੇ ਆ, ਦਿਲਾਂ 'ਚ ਉਹਨਾਂ ਦੇ ਕੀ ਮੈਨੂੰ ਨਹੀਂ ਪਤਾ, ਪਰ ਇੱਕ ਗੱਲ ਜ਼ਰੂਰ ਮੈਂ ਤੁਹਾਨੂੰ ਕਹਿ ਦੇਣ ਲੱਗਾ ਔਨ ਰਿਕਾਰਡ, ਗੁਰਜੀਤ ਸਿੰਘ ਔਜਲਾ ਅੰਮ੍ਰਿਤਸਰ ਗੁਰੂ ਨਗਰੀ ਦਾ ਤੀਜੀ ਵਾਰ ਦਾ ਐਮਪੀ, ਗੁਰੂ ਰਾਮਦਾਸ ਸੱਚੇ ਪਾਤਸ਼ਾਹ ਨੇ ਤੀਜੀ ਵਾਰ ਜਿਤਾਇਆ ਨਾ, ਉਹ ਬੰਦਾ ਕਿਤੇ ਨਾ ਕਿਤੇ ਜਾ ਕੇ ਉਹਦੇ ਦਿਲ 'ਚ ਦਰਦ ਹੈਗਾ, ਉਹ ਗੱਲ ਕਰਦਾ ਤੇ ਕਰੂਗਾ ਵੀ।
ਹੂੰ। ਹੂੰ ਹੂੰ ਹੂੰ
ਮੇਰੀ ਦੇਖੋ ਸਾਂਝ ਉਹ ਜਿੰਨੀ ਕੁ ਹੈਗੀ ਠੀਕ ਆ, ਪਰ ਪਹਿਲਾਂ ਮੈਂ ਗੁਰੂ ਦਾ ਸਿੱਖ ਆ, ਬਾਕੀ ਕੰਮ ਬਾਅਦ 'ਚ।
ਹੂੰ ਹੂੰ ਹੂੰ
ਇਸ ਕਰਕੇ ਮੇਰੀ ਜਿਹੜੀ ਅ, ਔਜਲਾ ਸਾਹਿਬ ਨੂੰ ਪਹਿਲਾਂ ਵੀ ਮੈਂ ਕਿਹਾ ਸੀ ਤੇ ਹੁਣ ਵੀ ਕਹੂੰਗਾ ਵੀ ਤੁਸੀਂ ਇਹ ਜਿਹੜਾ ਸਵਾਲ ਆ ਤੁਸੀਂ ਚੁੱਕੋ। ਔਰ ਭਾਈ ਸਰਬਜੀਤ ਸਿੰਘ ਖਾਲਸਾ ਨਾਲ ਮੁਲਾਕਾਤ ਕੀਤੀ, ਮੈਂ ਚੰਨੀ ਸਾਹਿਬ ਨਾਲ ਵੀ ਮੁਲਾਕਾਤ ਕੀਤੀ, ਸਰਦਾਰ ਪ੍ਰਗਟ ਸਿੰਘ ਨਾਲ ਮੁਲਾਕਾਤ ਕੀਤੀ, ਹੁਣ ਮੈਂ ਖਹਿਰਾ ਸਾਹਿਬ ਨੂੰ ਵੀ ਮਿਲਣਾ, ਬਾਜਵਾ ਸਾਹਿਬ ਨੂੰ ਮਿਲਣਾ ਵਾ, ਇਸੇ ਵਿਸ਼ੇ ਤੇ ਮੈਂ ਰਾਜਾ ਵੜਿੰਗ ਜੀ ਨੂੰ ਵੀ ਮਿਲਣਾ ਵਾ, ਔਰ ਮੈਂ ਕੰਗ ਸਾਹਿਬ ਜਿਹੜੇ ਸਾਡੇ ਮੈਂਬਰ ਪਾਰਲੀਮੈਂਟ ਉਹਨਾਂ ਨੂੰ ਵੀ ਮਿਲਣਾ ਵੀ ਭਾਈ ਤੁਸੀਂ ਇਹ ਬਹੁਤ ਜ਼ਰੂਰੀ ਆ ਜਿਹੜਾ ਇੱਥੋਂ ਦੇ ਮਸਲੇ ਬਾਰੇ ਗੱਲ ਕਰੋ, ਕਿਉਂਕਿ ਬਹੁਤ ਜ਼ਿਆਦਾ ਜ਼ਰੂਰੀ ਆ।
ਹੂੰ ਹੂੰ ਹੂੰ। ਲੇਕਿਨ ਜੇਕਰ ਤੁਸੀਂ ਗੱਲ ਕਰਦੇ ਪਏ ਸਪੀਕਰ ਸਾਹਿਬ ਨਾਲ ਤੁਸੀਂ ਮੁਲਾਕਾਤ ਕਰਨ ਦੀ ਕੋਸ਼ਿਸ਼ ਕੀਤੀ ਲੇਕਿਨ ਗੱਲਬਾਤ ਨਹੀਂ ਹੋਈ, ਤੁਹਾਨੂੰ ਕੀ ਲੱਗਦਾ ਹੈ ਕਿ ਅਹ, ਸੰਜੀਦਾ ਦੀ ਨਜ਼ਰ ਆਏ, ਕੀ ਲੱਗਦਾ ਹੈ ਕਿ ਸਿਰਫ ਔਰ ਸਿਰਫ ਵੋਟ ਬੈਂਕਿੰਗ?
ਉਹ ਕਹਿੰਦੇ ਫੰਡ ਹੀ ਨਹੀਂ ਹੈਗੇ ਸਾਡੇ ਕੋਲ, ਮੈਨੂੰ ਪਤਾ ਉਹਨਾਂ ਨੇ ਕੀ ਕਹਿਣਾ ਮੈਨੂੰ ਉਹਨਾਂ ਕੋਲ।
ਤੇ ਉਹ ਤੇ ਕਹਿੰਦੇ ਉਹ ਕਹਿੰਦੇ ਫੰਡ ਨਹੀਂ ਹੈਗੇ, ਲੇਕਿਨ ਉਹ ਕਹਿੰਦੇ ਸੀ ਕਿ ਕਦੀ ਵੀ ਅਹ, ਜੇ ਕੋਈ ਫੰਡ ਨਹੀਂ ਹੈਗੇ ਤਾਂ ਪੀਪਾ ਖਾਲੀ ਕਹਿ ਦਿਆ ਕਰ, ਤੇ ਮੁੱਖ ਮੰਤਰੀ ਸਾਹਿਬ ਖੁਦ ਕਹਿੰਦੇ ਰਹੇ।
ਚਲੋ ਕਹੀ ਜਾਂਦੇ ਆ, ਕਹੀ ਜਾਣ, ਜੋ ਕਰਦੇ ਕਰੀ ਜਾਣ। ਮੈਂ ਤੇ ਇੱਕ ਚੀਜ਼ ਨੂੰ ਆਪਣੇ ਆਪ ਨੂੰ ਕੋਸਦਾ ਵੀ ਮਹਾਰਾਜ ਜੇ ਮੈਂ ਕਿਸੇ ਜਗ੍ਹਾ ਤੇ ਪੋਜੀਸ਼ਨ ਤੇ ਬੈਠਾ ਹੁੰਦਾ ਨਾ, ਮੈਂ ਆਪਣਾ ਸਾਰਾ ਕੁਝ ਵੇਚ ਕੇ ਨਾ, ਸਾਰਾ ਕੁਝ ਹੀ ਵੇਚ ਕੇ ਤੇ ਤੇਰਾ ਕਰਜ਼ ਨਹੀਂ ਸੀ ਲਾਹ ਸਕਦਾ। ਇਹ ਘਰ ਨੂੰ ਜਾਣ ਵਾਲਾ ਰਸਤਾ ਗੁਰੂ ਸਾਹਿਬ, ਕਿਤੇ ਮੈਂ ਕਿਸੇ ਜਗ੍ਹਾ ਤੇ ਬੈਠਾ ਹੁੰਦਾ, ਮੈਂ ਤੈਨੂੰ ਹਾਜ਼ਰ ਨਾਜ਼ਰ ਯਾਦ ਕਰਕੇ ਕਹਿਣਾ ਰਹਿਰਾਸ ਦਾ ਟਾਈਮ ਆ, ਮੈਂ ਕਿਸੇ ਪੋਜੀਸ਼ਨ ਤੇ ਬੈਠਾ ਹੁੰਦਾ, ਮੇਰੀ ਇੰਨੀ ਔਕਾਤ ਇੰਨੀ ਹੈਸੀਅਤ ਹੁੰਦੀ ਤੇ ਮੈਂ ਇਸ ਜਗ੍ਹਾ ਦਾ ਜਿਹੜਾ ਮਸਲਾ ਜਿੱਦਾਂ ਮਰਜ਼ੀ ਹੱਲ ਕਰਾਉਣਾ ਸੀ।
ਹੂੰ ਕਿੰਨੇ ਕੁ ਕਰੋੜ ਦਾ ਖਰਚਾ ਹੈਗਾ ਤੁਹਾਡੇ ਮੁਤਾਬਿਕ?
ਭਾਜੀ ਕੁਛ ਵੀ ਨਹੀਂ ਆ, ਮੈਂ ਨਹੀਂ ਮੰਨਦਾ ਕੁਛ ਵੀ।
ਫਿਰ ਵੀ
ਇੱਥੇ ਖਰਚਾ ਕਿਹੜਾ, ਇਹ ਤੇ ਸੜਕਾਂ ਬਣਾਉਣਾ ਸਰਕਾਰ ਦਾ ਕੰਮ ਹੈ। ਇੰਨੇ ਨੇ ਟੋਲ ਪਲਾਜ਼ੇ ਲਾਤੇ, ਯਾਰਾਂ ਫੇਰ ਨਵੇਂ ਲਾ ਦੇ। ਉਹ ਜੰਮੂ ਕਟੜਾ ਹਾਈਵੇ ਆ, ਭਾਰਤਮਾਲਾ ਪ੍ਰੋਜੈਕਟ ਆ, ਬੇਕਾਰ ਆ, ਕੁਛ ਨਹੀਂ ਉਹ ਚੀਜ਼ਾਂ।
ਹੂੰ ਫਿਰ ਵੀ ਫਿਰ ਵੀ ਕੁਛ ਨਾ ਕੁਛ ਤੇ ਅਮਾਉਂਟ ਦਿਮਾਗ 'ਚ ਹੋਏਗੀ ਨਾ ਜੀ ਕਿ ਇੰਨੇ ਕਰੋੜ ਦਾ ਮਸਲਾ ਹੈ, ਕਿਉਂਕਿ ਕਿੰਨੇ ਜਣੇ ਤੇ ਪ੍ਰਪੋਜ਼ਲ ਬਣਾ ਕੇ।
ਆਹ ਵੱਡਾ ਮਸਲਾ ਸਭ ਤੋਂ ਵੱਡਾ, ਦਸ ਕਿਲੋਮੀਟਰ ਦੀ ਸੜਕ ਬਾਬਾ ਜੀ ਕਹਿੰਦੇ ਪੰਜਾਹ ਕਰੋੜ ਰੁਪਈਏ ਨਾਲ ਬਣਨੀ ਆ, ਤੇ ਕਿੰਨਾ ਕੁ ਕੰਮ ਸੀ ਦੱਸੋ ਮੈਨੂੰ?
ਹੂੰ ਹੂੰ
ਇਹ ਕੋਈ ਵੱਡਾ ਕੰਮ ਮੈਨੂੰ ਨਹੀਂ ਲੱਗਦਾ ਸੀਗਾ। ਐਸਜੀਪੀਸੀ ਦਾ ਐਡਾ ਵੱਡਾ ਬਜਟ ਸੀ, ਖੁਦ ਬਣਾ ਦਿੰਦੇ।
ਹੂੰ
ਨਾਲੇ ਸਿੱਖ ਕਹਿੰਦੇ ਵੀ ਅਸੀਂ ਆਪਣੀ ਸੜਕ ਹੈ ਸਾਡੀ ਐਸਜੀਪੀਸੀ ਨੇ ਬਣਾਈ ਹੈ।
ਹੂੰ
ਇਹ ਪ੍ਰਧਾਨ ਸਾਹਿਬ ਹੱਲੇ ਵੀ ਮੌਕਾ ਜੇ, ਬਹੁਤ ਵੱਡਾ ਮੌਕਾ ਜੇ, ਪਰ ਮਹਾਂਪੁਰਸ਼ਾਂ ਦੇ ਸਹਿਯੋਗ ਨਾਲ ਕਰੋ ਜੋ ਕਰਨਾ।
ਹੂੰ
ਮਹਾਂਪੁਰਸ਼ਾਂ ਨੇ ਕਾਰਜ ਆਰੰਭਤਾ। ਸਤਿਗੁਰ ਸੱਚੇ ਪਾਤਸ਼ਾਹ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਅਗਾੜੀ ਅਰਦਾਸ ਆ, ਐਸੇ ਸੰਤਾਂ ਦੀ ਬਹੁਤ ਲੋੜ ਹੈ ਅੱਜ ਸਾਨੂੰ।
ਕੰਮ ਆਰੰਭਿਆ ਗਿਆ, ਮਨ ਨੂੰ ਸ਼ਾਂਤੀ ਹੋਈ ਥੋੜੀ ਜਿਹੀ?
ਬਹੁਤ ਸ਼ਾਂਤੀ ਭਾਜੀ, ਮੈਂ ਤੇ ਸੁੱਖ ਦੀ ਨੀਂਦ ਸੌਣਾ, ਪਰ ਮੈਨੂੰ ਉਦਣ ਖੁਸ਼ੀ ਹੋਊਗੀ ਜਿਸ ਦਿਨ ਸਾਡੇ ਜਿਹੜੇ ਚੁਣੇ ਨੁਮਾਇੰਦੇ ਆਵਾਜ਼ ਰੱਖਣਗੇ, ਜ਼ਰੂਰ ਰੱਖਣ ਭਾਈ ਥੋੜੀ ਜਿਹੀ ਇਨਸਾਨੀਅਤ ਦੇ ਨਾਤੇ।
ਹੂੰ ਹੂੰ
ਮੈਂ ਕੋਸ਼ਿਸ਼ ਕਰਨੀ ਹਰ ਕਿਸੇ ਦੇ ਨਾਲ ਗੱਲ ਕਰਨੀ ਹੈ, ਮਿਲਣਾ।
ਹੂੰ
ਜੇ ਨਾ ਰੱਖਣਗੇ ਤੇ ਕਿਤੇ ਮੈਨੂੰ ਕਿਹੜਾ ਜਾਣਾ ਨਹੀਂ ਉੱਥੇ, ਮੈਂ ਵੀ ਚੱਲ ਜਾਊਂਗਾ ਕਿਸੇ ਵੇਲੇ।
ਹੂੰ
ਤੇ ਉਹ ਫਿਰ ਸਮੇਂ ਸਮਾਂ ਸਮਰੱਥ, ਪਰ ਮੈਨੂੰ ਇਸ ਚੀਜ਼ ਦੀ ਤਕਲੀਫ ਜ਼ਰੂਰ ਹੁੰਦੀ ਆ ਕਿਤੇ ਨਾ ਕਿਤੇ।
ਜੇ ਕੋਈ ਫੀਤਾ ਕੱਟਣ ਆ ਗਿਆ ਤਾਂ?
ਚਲੋ ਤੇ ਭਾਈ ਸਾਰੇ ਉਹ ਮੈਂ ਨਹੀਂ, ਉਹ ਰਾਜਨੀਤੀ ਤੋਂ ਜੋ ਕਰਦੇ ਕੋਈ ਕਰੇ
ਰਾਜਨੀਤੀ ਤੇ ਉਹ ਕਰਨਗੇ ਨਾ, ਜੇਕਰ ਜਿਵੇਂ ਬਾਬਾ ਜੀ ਨੇ ਕਿਰਪਾ ਕਰਤੀ ਜਾਂ ਕੋਈ ਸੰਗਤਾਂ ਨੇ ਕਿਰਪਾ ਕਰਕੇ ਇਹ ਸੜਕ ਬਣਵਾਤੀ, ਕੀ ਲੱਗਦਾ ਨਹੀਂ ਫਿਰ ਰਾਜਨੀਤੀ ਹੋਏਗੀ ਇੱਥੇ ਕਿ ਅਸੀਂ ਬਣਵਾਈ?
ਭਾਜੀ, ਜਿਹੜਾ ਜੋ ਕਰਦਾ ਕਰੀ ਜਾਵੇ, ਸੰਗਤਾਂ ਨੂੰ ਸਭ ਪਤਾ, ਲੋਕ ਬੜੇ ਸਿਆਣੇ ਆ।
ਹੂੰ।
ਜੋ ਕੋਈ ਕਰਦਾ ਕਰੀ ਜਾਵੇ, ਪਰ ਸਾਰੀ ਦੁਨੀਆ ਨੂੰ ਪਤਾ ਅਸੀਂ ਪ੍ਰਚਾਰ ਹੀ ਇੰਨਾ ਕਿ ਸੜਕ ਦਾ ਕਰ ਦੇਣਾ। ਮੇਰਾ ਕੰਮ ਹੀ ਪ੍ਰਚਾਰ ਕਰਨਾ, ਮੈਂ ਕੁਛ ਨਹੀਂ ਕਰਨਾ।
ਹੂੰ
ਮੈਂ ਗੁਰੂ ਦੇ ਘਰ ਦਾ ਦਾਸ ਹਾਂ, ਮੇਰਾ ਕੰਮ ਹੈ ਪ੍ਰਚਾਰ ਕਰਨਾ, ਆਪਣੀ ਕੌਮ ਦੇ ਲਈ ਬੋਲਣਾ।
ਹੂੰ
ਆਖਰੀ ਸਾਹ ਤੱਕ ਮੇਰੀ ਕੌਮ ਦਾ ਇਹ ਮੈਂ ਆਵਾਜ਼ਾਂ ਲਾਉਂਦਾ ਰਹੂੰਗਾ ਤੁਹਾਡੇ ਜਰੀਏ ਵੀ ਇਹ ਸੜਕ ਕੋਈ ਸਰਕਾਰ ਨਹੀਂ ਜੇ ਬਣਾਉਣ ਦੀ, ਇਹ ਸੜਕ ਆ ਜਿਹੜੀ ਕਿਲ੍ਹਾ ਆਨੰਦਗੜ੍ਹ ਵਾਲੇ ਬਾਬਾ ਜੀ ਬਣਾਉਣ ਡੇ।
ਹੂੰ
ਮੈਂ ਦੱਸਦੇ ਰਹਿਣਾ ਵਾ। ਮੈਂ ਵੇਖਿਓ ਤੁਸੀਂ ਵਿਧਾਨ ਸਭਾ ਸੈਸ਼ਨ ਸ਼ੁਰੂ ਹੋ ਲੈਣ ਦੋ, ਉੱਥੇ ਵੀ ਜਾਊਂਗਾ, ਇਹ ਏਡਾ ਤਖਤੀ ਲੈ ਕੇ ਜਾਊਂਗਾ ਵੀ ਇਹ ਜਿਹੜੀ ਸੜਕ ਆ ਬਾਬਾ ਜੀ ਬਣਾ ਰਹੇ ਆ, ਅਸੀਂ ਕਿਉਂ ਨਹੀਂ ਬਣਾਉਂਦੇ ਪਈ, ਕਿਹੜੀਆਂ ਗੱਲਾਂ ਕਰਦੇ ਅਸੀਂ।
ਹੂੰ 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 ਹੂੰ
ਜਾਣਾ ਮੈਂ ਇਹ ਕਿਤੇ, ਮੈਨੂੰ ਕੀ ਦੱਸੋ, ਮੈਂ ਹਰ ਜਗ੍ਹਾ ਜਾਊਂਗਾ।
ਹੂੰ
ਪ੍ਰਚਾਰ ਮੇਰਾ ਕੰਮ ਹੈ ਪ੍ਰਚਾਰ ਕਰਨਾ, ਮੈਂ ਕਰੂੰਗਾ, ਹਰ ਜਗ੍ਹਾ ਦੱਸੂੰਗਾ ਜਾ ਕੇ ਵੀ ਸਰਕਾਰ ਨੇ ਨਹੀਂ ਜੇ ਬਣਾਈ, ਕਿਉਂਕਿ ਸਰਕਾਰ ਆਣ ਕੇ ਮੈਨੂੰ ਪਤਾ ਇਹਨਾਂ ਨੇ ਕੀ ਕਰਨਾ, ਦੋ ਕਿਲੋਮੀਟਰ ਦਾ ਟੋਟਾ ਬਣਾ ਕੇ ਆ ਜਾਣਾ। ਮੈਨੂੰ ਪਤਾ ਡਰਾਮੇ ਪਾਏ ਬਹੁਤ ਤਗੜੇ ਬੰਦੇ।
ਹੂੰ
ਪਰ ਮੇਰੀ ਬੇਨਤੀ ਆ ਕਿ ਸੀਐਮ ਸਾਹਿਬ ਵੀਡੀਓ ਦੇਖਦੇ ਆ ਤੇ ਭਾਈ ਹੱਥ ਜੋੜਾ ਲਓ ਮੇਰੇ ਕੋ, ਕੋਈ ਤੇ ਪੰਜਾਬ ਲਈ ਕੰਮ ਕਰਦਾ, ਤੁਸੀਂ ਦੂਜਿਆਂ ਨੂੰ ਮਜ਼ਾਕ ਕਰਦੇ।
ਹੂੰ
ਹੁਣ ਅੱਜ ਸਾਨੂੰ ਵੀ ਆਪਣੇ ਤੇ ਸ਼ਰਮ ਆਉਂਦੀ ਆ ਵੀ ਇੰਨੇ ਸਾਡੇ ਵਿਧਾਇਕ ਆ ਤੇ ਐਡੇ ਸਾਡੇ ਲੀਡਰ ਗੱਲਾਂ ਕਰਦੇ ਤੇ ਇੱਥੇ ਧਿਆਨ ਨਹੀਂ ਦਿੰਦੇ, ਬਾਹਰ ਦੂਜਿਆਂ ਸੂਬਿਆਂ 'ਚ ਐਡਾਂ ਦੇਈ ਜਾਂਦੇ ਆ।
ਹੂੰ
ਜ਼ਰੂਰ ਇੱਧਰ ਧਿਆਨ ਦਿਓ।
ਬਿਲਕੁਲ, ਧੰਨਵਾਦ। ਸੋ ਇਹ ਸਨ ਸੋਨੂ ਜੰਡਿਆਲਾ ਜੀ, ਜਿਨ੍ਹਾਂ ਵੱਲੋਂ ਅ, ਬ- ਦੱਸਿਆ ਗਿਆ ਕਿ ਜਦੋਂ ਉਹ ਇਸ ਚੰਡੀਗੜ੍ਹ ਤੋਂ ਅ, ਅੰਮ੍ਰਿਤਸਰ ਸਾਹਿਬ ਨੂੰ ਜਾਂਦੇ ਸਨ ਤਾਂ ਅ, ਤਖਤ ਸ੍ਰੀ ਅ, ਕੇਸਗੜ੍ਹ ਸਾਹਿਬ ਜਿਹੜਾ ਸੀਗਾ ਉਹ ਮੱਥਾ ਟੇਕਣ ਤੋਂ ਬਾਅਦ ਅ, ਜਾਂਦੇ ਸਨ, ਲੇਕਿਨ ਕਿਤੇ ਨਾ ਕਿਤੇ ਰਸਤੇ ਦੇ ਵਿੱਚ ਅ, ਜਦੋਂ ਇਹ ਰਸਤੇ ਤੇ ਪਹੁੰਚਦੇ ਸਨ ਤਾਂ ਬਹੁਤ ਸਾਰੀਆਂ ਮੁਸ਼ਕਲਾਤਾਂ ਜਿਹੜੀਆਂ ਸਨ ਉਹਨਾਂ ਨੂੰ ਵੇਖਣ ਨੂੰ ਮਿਲਦੀਆਂ ਸਨ। ਲੇਕਿਨ ਹੁਣ ਉਹਨਾਂ ਦੀ ਜੋ ਕੀਤੀ ਹੋਈ ਬੂਰ ਹੈ ਉੱਥੇ ਅ, ਪੈਂਦੀ ਹੋਈ ਨਜ਼ਰ ਆਈ ਅਤੇ ਨਾਲ ਹੀ ਅ, ਇਹਨਾਂ ਵੱਲੋਂ ਵੀ ਇਹ ਗੱਲ ਕਹੀ ਜਾ ਰਹੀ ਹੈ ਕਿ ਜਲਦ ਹੀ ਜਿਹੜਾ ਹੈ ਇਸ ਦੇ ਜਿਹੜਾ ਹੈ ਜ਼ਰੂਰ ਜ਼ਰੂਰਤ ਪਈ ਸੀਗੀ ਜਿਹੜੀ ਇਸ ਸੜਕ ਨੂੰ ਬਣਾਉਣ ਦੀ, ਹੁਣ ਉਸ ਤੇ ਬੂਰ ਪੈਣਾ ਸ਼ੁਰੂ ਹੋ ਗਿਆ ਤੇ ਅ, ਆਨੰਦਗੜ੍ਹ ਵਾਲੇ ਬਾਬਾ ਜੀ ਵੱਲੋਂ ਜਿਹੜੀ ਇਸ ਦੀ ਕਾਰ ਸੇਵਾ ਜਿਹੜੀ ਉਹ ਸ਼ੁਰੂ ਕਰ ਦਿੱਤੀ ਗਈ। ਬਹੁਤ ਸੁੰਦਰ ਕਾਰ ਸੇਵਾ ਜਿਹੜੀ ਹੈ ਇਸ ਦੀ ਸ਼ੁਰੂ ਕੀਤੀ ਗਈ। ਹੁਣ ਵੇਖਣਾ ਹੋਵੇਗਾ ਕਦੋਂ ਤੱਕ ਜਿਹੜੀ ਹੈ ਇਸ ਦੀ ਸੇਵਾ ਪੂਰੀ ਜਿਹੜੀ ਹੈ ਉਹ ਕੀਤੀ ਜਾਂਦੀ ਹੈ ਤੇ ਕੀ ਹੋਲੇ ਮੁਹੱਲੇ ਤੱਕ ਇਹ ਲੋਕ ਅ, ਸੰਗਤਾਂ ਲਈ ਜਿਹੜੀ ਸੀਗੀ ਉਹ ਅ, ਸ਼- ਖੋਲ ਦਿੱਤੀ ਜਾਵੇਗੀ ਤਾਂ ਜੋ ਕਿ ਸੰਗਤਾਂ ਜਿਹੜੀਆਂ ਨੇ ਦੋਵੇਂ ਤਖਤਾਂ ਨੂੰ ਜੋੜਨ ਵਾਲੇ ਜਗ੍ਹਾ ਤੇ ਪਹੁੰਚ ਸਕਣ। ਅਤੇ ਨਾਲ ਹੀ ਉਹਨਾਂ ਵੱਲੋਂ ਇਹ ਸੋਨੂੰ ਜੰਡਿਆਲਾ ਵੱਲੋਂ ਵੀ ਕਿਹਾ ਕਿਹਾ ਗਿਆ ਕਿ ਜੇਕਰ ਕਿਸੇ ਵੀ ਸਰਕਾਰ ਵੱਲੋਂ ਨਾ ਕੰਮ ਕਰਾਇਆ ਗਿਆ ਤਾਂ ਉਹ ਜ਼ਰੂਰ ਇਸ ਜਗ੍ਹਾ ਤੇ ਅ, ਵਿਧਾਨ ਸਭਾ ਤੇ ਲੋਕ ਸਭਾ ਤੇ ਜਾ ਕੇ ਤਖਤੀਆਂ ਫੜ ਕੇ ਇਸ ਦਾ ਪ੍ਰਦਰਸ਼ਨ ਵੀ ਕਰਦੇ ਹੋਏ ਅ, ਨਜ਼ਰ ਆਉਣਗੇ। ਕੈਮਰਾਮੈਨ ਵਸ਼ਦਰਾ ਗੁਰਪ੍ਰੀਤ ਸਿੰਘ, ਅਨੰਦਪੁਰ ਸਾਹਿਬ।